ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫੇਰ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਬਹੁਤਾ ਟਾਈਮ ਨਾ ਵੇਸਟ ਕਰਦੇ ਹੋਏ ਚਲੋ ਵੀਡੀਓ ਸਟਾਰਟ ਕਰਦੇ ਹਾਂ।
ਲੈਂਦਾ ਹਮਲੇ ਯਾਰਾਂ।
ਪਹਿਲਾਂ ਇਹ ਟੈਂਪੂ ਟਾਵੇਂ ਟਾਵੇਂ ਹੁੰਦੇ ਸੀ, ਹੁਣ ਇਹ ਆਮ ਹੋ ਗਏ ਤੇ ਲੋਕ ਟਾਵੇਂ ਟਾਵੇਂ ਰਹਿ ਗਏ।
अब क्या देखना पड़ रहा है? अच्छा है मैं अंधा हूँ।
ਤੈਨੂੰ ਬਰੀ ਕਰਾਉਣ ਲਈ ਜੱਜ
ਕੁੜੀਆਂ ਦੇ ਹੱਕ ਖੋਹਣ ਲੱਗੇ ਪਏ ਆ।
ਜਾਂਦੀ ਜੇ ਤੂੰ ਹੁੰਦਾ।
ਰੱਬ ਨੇ ਬੰਦੇ ਹੀ ਬਣਾਏ ਸੀ, ਟੈਂਪੂ ਇੱਥੇ ਆ ਕੇ ਬਣਿਆ।
कैसे कैसे लोग रहते हैं यार यहाँ पर।
ਤੈਨੂੰ ਗਰਮੀਆਂ ਵਿੱਚ ਵੀ ਪਾ ਕੇ ਕਾਲਜ।
ਇੰਸਟਾਗ੍ਰਾਮ ਤੇ ਟੈਂਪੂ ਦਾ ਰਾਜ।
ये धोखा ये।
ਆਉਣ ਵਾਲੇ ਸਮੇਂ ਵਿੱਚ ਮੁੰਡੇ ਬਚਾਓ ਮਿਸ਼ਨ ਚਲਾਉਣਾ ਪੈਣਾ। ਮੁੰਡਾ ਸੁੱਖ ਨਾਲ ਮੁਟਿਆਰ ਹੋ ਗਿਆ। ਆਉਣ ਵਾਲੇ ਸਮੇਂ ਵਿੱਚ ਲੋਕ ਕਿਤੇ ਮੁੰਡਿਆਂ ਦੀ ਭਰੂਣ ਹੱਤਿਆ ਨਾ ਕਰਨ ਲੱਗ ਜਾਣ, ਕਿਤੇ ਵੱਡਾ ਹੋ ਕੇ ਕੁੜੀ ਨਾ ਬਣ ਜੇ। ਘੁੱਸੇ ਪੁੱਤ ਨਾ ਜੰਮਦੇ, ਧੀ ਅੰਨ੍ਹੀ ਚੰਗੀ, ਇਹ ਕਹਾਵਤ ਇਹਨਾਂ ਲਈ ਬਣੀ ਹੈ।
मैं छोटा सा था ना, तब अगर किसी को भी मैंने बोल दिया कि जा तेरी मृत्यु हो जाएगी, वो एक दिन से ऊपर जी नहीं पाया करता।
ਇਹਨੂੰ ਵੀਰ ਕਾਲੀ ਜ਼ਬਾਨ ਕਹਿੰਦੇ ਆ, ਕੋਈ ਦੱਸੋ ਇਹਨੂੰ।
बात तो सही है।
हाँ, आज भी होता है। डॉक्टर बोल रहा है कि तेरे बेटा बेटा नहीं तेरे बेटी होगी, जा कर ले कुछ भी कर ले, तो वो बेटी होगी।
अरे बाबा!
अगर बोल रहा है कि ये चीज होनी है तो वो होगी होगी। तो ये बचपन से रहा, जिसको मैं देख सकता था उसको गुरु महाराज देख सकते थे और कोई भी नहीं देख सकता था।
अरे बाबा!
ਘੁੱਸੀਆਂ ਭੋਰੂ ਬਾਬਾ।
अगर बोल रहा है कि ये चीज होनी है तो वो होगी होगी। तो ये
ਬਾਈ ਹਸਤੀਆਂ ਦੇ ਇੰਟਰਵਿਊ ਲਿਆ ਕਰੋ, ਗਸਤੀਆਂ ਦੀ ਨਹੀਂ।
ਦਿਲ ਵਾਲੇ ਮਸਲੇ ਗੰਭੀਰ ਨੇ,
ਪਿੱਛੇ ਵਾਲੇ ਵੀ ਹੈਰਾਨ ਨੇ।
ਸੀ ਮੰਡੀਰ ਨੇ, ਸਹੇਲੀਆਂ ਬੁਲਾਉਣ ਮੈਨੂੰ ਤੇਰਾ ਨਾਮ ਲੈ ਕੇ,
ਪਿੱਛੇ ਵਾਲਾ ਬੱਖੀ ਪਾੜਨ ਨੂੰ ਫਿਰਦਾ ਤੇਰੀ।
ਹੁਣ ਮੈਨੂੰ ਤੇਰਾ ਨਾਮ ਲੈ ਕੇ।
ਆਹ ਇੱਕ ਕਮੈਂਟ ਖੁਦ ਹੀ ਦੇਖ ਲਓ, ਵਾਰਨਿੰਗ, ਮੈਂ ਤਾਂ ਪਹਿਲਾਂ ਹੀ ਕਹਿਣਾ ਨਾ ਹੀ ਪੜ੍ਹੋ, ਜਿਹਨੇ ਸਵਾਦ ਲੈਣਾ ਉਹ ਖੁਦ ਹੀ ਪੜ੍ਹ ਸਕਦਾ ਹੈ।
ਬੜੀ ਵਾਰੀ ਮੈਂ ਸੁਣਿਆ ਸੁਣਿਆ ਕਿ ਤੇਰੇ ਬਾਰੇ ਫਲਾਣੇ ਨੇ ਏਦਾਂ ਕਿਹਾ, ਉੱਦਾਂ ਕਿਹਾ। ਮੈਂ ਕਿਹਾ ਅੱਛਾ ਕਿਹਾ ਤਾਂ ਕੋਈ ਗੱਲ ਨਹੀਂ, let it be. ਮੇਰੇ ਲਈ ਮੈਟਰ। ਜਦੋਂ ਬੰਦਾ ਇੱਥੇ ਮੇਰੇ ਲੈਵਲ ਤੇ ਪਹੁੰਚ ਕੇ ਮੇਰੇ ਨਾਲ ਕੰਪੀਟ, ਮੇਰੇ ਤੋਂ ਤਾਂ ਦਾ ਬੰਦਾ ਮੈਨੂੰ ਕਵੇ ਨਾ,
ਦੁਨੀਆ ਤੇ ਗੁੰਮਨਾਮ ਮਰਨਾ ਮਨਜ਼ੂਰ ਹੈ, ਪਰ ਤੇਰੇ ਵਰਗਾ ਲੈਵਲ ਨਹੀਂ ਚਾਹੀਦਾ।
ਠੀਕ ਹੈ ਨਾ, ਕਿ ਜਿਹਨੇ ਹਾਂ ਜ਼ਿੰਦਗੀ 'ਚ ਹਾਸਿਲ ਕੀਤਾ ਹੋਇਆ ਮੇਰੀ ਇੰਡਸਟਰੀ ਦਾ, ਮੈਨੂੰ ਆ ਕੇ ਕੋਈ ਕੁਝ ਕਰ
ਸਾਲਿਆ, ਤੇਰੀ ਕਿਹੜੀ ਟੈਂਪੂ ਇੰਡਸਟਰੀ?
ਤੇ ਮੈਂ ਉਹਨਾਂ ਨਾਲ ਗੱਲ ਵੀ ਕਰਾਂ, ਹਾਂ ਠੀਕ ਹੈ ਜੀ, ਤੁਸੀਂ ਤੁਸੀਂ ਸਹੀ ਹੋ, ਮੈਂ ਗਲਤ ਹਾਂ। ਠੀਕ ਹੈ, ਜਿੱਥੇ ਤੁਹਾਨੂੰ ਪਤਾ ਹੀ ਨਹੀਂ ਹੂ ਐਮ ਆਈ।
ਤੂੰ ਡਰੇਕ ਆ ਭੈਣ ਦੇ।
ਤੇਰੀ ਹਰ ਮੰਗ ਨਾਲ ਭਰ ਦੂੰਗਾ ਰਾਵਾਂ ਨੂੰ।
ਬੰਦਾ ਨਾ ਜਨਾਨਾ, ਬਲੈਤੀ ਕਾਰਖਾਨਾ।
ਤੇ ਤੇਰੇ ਰੱਖੂੰਗਾ ਨੀ ਅੱਖਾਂ 'ਚ ਵਸਾ ਕੇ, ਨੀ ਰੱਖੂੰਗਾ ਨਾ।
ਦੰਦ ਕੱਢਦਾ ਸਾਲਾ ਹਰਾਮ ਜ਼ਿਆਦਾ।
ਵਸਾ ਕੇ ਨੀ ਰੱਖੂੰਗਾ ਨਾ ਸੁੰਨੀਆਂ ਮੈਂ ਤੇ।
ਜਾ ਸਾਲਿਆ, ਥਾਰ ਤੋਂ ਹੀ ਮਨ ਚੱਕ ਦਿੱਤਾ ਈ। ਲੋਕੀ ਬਹੁਤ ਗਾਲਾਂ ਕੱਢਦੇ ਆ ਕਮੈਂਟਾਂ 'ਚ ਇਹਨਾਂ ਨੂੰ। ਤੁਸੀਂ ਵੀ ਦੇ ਗਾਲ ਗੂਲ ਕੱਢਣੀ ਹੈ ਤਾਂ ਕੱਢ ਸਕਦੇ ਹੋ, ਕਮੈਂਟ ਸੈਕਸ਼ਨ ਖਾਲੀ ਆ। ਲੋਕਾਂ ਦਾ ਟਾਈਮ ਆਉਂਦਾ, ਇਹਨਾਂ ਦਾ ਤਾਂ ਜ਼ਮਾਨਾ ਆ ਗਿਆ ਲੱਗਦਾ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਕੀੜਾ ਮਾਰਨ ਲਈ ਵੀ ਕੋਈ ਦਵਾਈ ਤਿਆਰ ਕੀਤੀ ਜਾਵੇ।
ਡੰਡ ਮਾਰਦਾ ਜਿੰਮ 'ਚ ਦਿਖਣੇ,
ਮੂੰਹ ਤਾਂ ਸਾਲੇ ਦਾ ਦਰਿਆਈ ਘੋੜੇ ਵਰਗਾ।
ਅੱਖਾਂ ਨਾ ਮਾਰਦੇ ਨਾਰਾਂ ਨੂੰ।
ਸਾਲਿਆ, ਚਾਲੀ ਕਿਲੋ ਤਾਂ weight ਹੋਣਾ ਮਸਾਂ ਹੀ, ਮੂੰਹ ਐਦਾਂ ਅੱਡਿਆ ਜਿਵੇਂ ਅੰਡਾ ਦੇਣ ਲੱਗਿਆ ਹੋਵੇ।
ਸੁਨ ਮੋੜ ਕੇ ਪਰਸ 'ਚ ਪਾ ਲੈ।
ਜਿਹੜੇ ਹਿਸਾਬ ਨਾਲ ਮੂੰਹ ਕਰਦਾ ਪਤੰਦਰੋਂ, ਪਿੱਛੇ ਇੱਕ ਲਿਫਾਫਾ ਬੰਨ੍ਹ ਦੋ।
ਪੈ ਜੇ ਜਿੱਥੇ ਵੀ ਫਰਕ ਫਿਰ।
ਭੈਣ ਚਦਾਵਿਆ, ਤੇਰੀ ਬੱਚੇਦਾਨੀ ਨਾ ਨਿਕਲ ਕੇ ਡਿੱਗ ਜੇ।
ਮਿਊਜ਼ਿਕ।
ਅੱਜ ਦੀ ਪੋਡਕਾਸਟ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਅੱਜ ਦੀ ਪੋਡਕਾਸਟ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਜ਼ਰੂਰ ਦੇਖਿਓ।
ਹਾਂਜੀ ਹਾਂਜੀ ਵੀਰ, ਧਿਆਨ ਨਾਲ ਸੁਣਾਂਗੇ, ਹੈੱਡਫੋਨ ਲਾ ਕੇ। ਜਲਦੀ ਦੱਸੋ, ਮਿਲਾਉਣ ਕਿਹਨੂੰ ਜਾ ਰਹੇ ਹੋ ਅੱਜ?
ਅੱਜ ਦੇ ਜਿਹੜੇ ਗੈਸਟ ਹੈ, ਜੇ ਉਹਨਾਂ ਦੀ ਇੰਟਰੋਡਕਸ਼ਨ ਦੇ ਵਿੱਚ ਮੈਂ ਕਹਿਣਾ ਹੋਵੇ ਤੇ ਮੈਂ ਇਹ ਕਹਾਂਗਾ ਕਿ ਸ਼ੁਰੂਆਤ ਇੱਕ ਸੋਸ਼ਲ ਇਨਫਲੂਐਂਸਰ ਤੋਂ ਹੋਈ।
ਠੀਕ ਹੈ।
ਕਾਫੀ ਗੁਣ ਨੇ, ਮਲਟੀ ਟੈਲੈਂਟਡ ਆ, ਫੈਸ਼ਨ ਡਿਜ਼ਾਈਨਰ ਵੀ ਆ। ਪੰਜਾਬ ਦਾ ਤੇ ਅੰਮ੍ਰਿਤਸਰ ਦਾ ਨਾਮ ਇੱਕ ਐਸੇ ਦੇਸ਼ ਦੇ ਵਿੱਚ ਰੌਸ਼ਨ ਕੀਤਾ ਜਿਹਦੇ ਤੇ ਸਾਰੇ ਜੱਗ ਦੀਆਂ ਨਿਗਾਹਾਂ ਰਹਿੰਦੀਆਂ ਨੇ।
ਤੇਰਾ ਭਲਾ ਹੋ ਜੇ, ਇਹੋ ਜਿਹੀ ਕਿਹੜੀ ਹਸਤੀ ਆ ਗਈ ਜਿਹਨੇ ਬਾਹਰਲੇ ਦੇਸ਼ਾਂ 'ਚ ਨਾਮ ਰੋਸ਼ਨ ਕਰਤਾ? ਓਲੰਪਿਕ ਦਾ ਖਿਡਾਰੀ ਤਾਂ ਨਹੀਂ ਕੋਈ?
ਕਿਉਂਕਿ ਅੱਜ ਸਾਡੇ ਗੈਸਟ ਜਿਹੜੇ ਨਾਲ ਨੇ, ਮੈਂ ਬਹੁਤਾ ਟਾਈਮ ਨਹੀਂ ਲਵਾਂਗਾ, ਸਿੱਧਾ ਇੰਟਰੋਡਿਊਸ ਕਰਵਾਉਣਾ।
ਹਾਂਜੀ, ਜਲਦੀ ਮਿਲਾਓ, ਦੇਖੀਏ ਕਿਹਨੇ ਕਰਤਾ ਵਿਦੇਸ਼ਾਂ 'ਚ ਨਾਮ ਰੋਸ਼ਨ।
ਮੈਡ ਸੰਧੂ ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
गजब बेइज्जती है।
ਪਹਿਲਾ ਕੁਐਸਚਨ ਤੁਹਾਨੂੰ ਇਹ ਰਹੂਗਾ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਕਾਫੀ ਫਾਲੋਅਰਸ ਆ, ਰਾਈਟ? ਤੁਸੀਂ ਇੱਕ ਸੋਸ਼ਲ ਇਨਫਲੂਐਂਸਰ ਵੀ ਹੋ। ਜੇ ਮੈਂ ਹਜੇ ਸਿਰਫ ਸੋਸ਼ਲ ਮੀਡੀਆ ਦੀ ਗੱਲ ਕਰਾਂ ਤੇ ਕਾਫੀ ਇਦਾਂ ਦੇ ਫਾਲੋਅਰਸ ਨੇ ਤੁਹਾਡੇ ਜਿਹੜੇ ਹੇਟ ਵੀ ਕਰਦੇ।
ਨਹੀਂ ਨਹੀਂ, ਕਾਫੀ ਤਾਂ ਨਹੀਂ, ਲਗਭਗ ਸਾਰੇ ਹੀ ਹੇਟ ਕਰਦੇ ਆ।
ਮੇਰਾ ਇਹ ਸਵਾਲ ਹੈ ਕਿ ਤੁਹਾਨੂੰ ਕਿੱਦਾਂ ਫੀਲ ਹੁੰਦਾ? ਅ, ਚੰਗਾ ਲੱਗਦਾ, ਮਾੜਾ ਲੱਗਦਾ, ਜਾਂ ਜਿੱਦਾਂ ਵੀ ਫੀਲ ਹੁੰਦਾ, ਪਲੀਜ਼ ਦੱਸੋ ਸਾਨੂੰ।
ਨਹੀਂ ਭਾਜੀ, ਇਹ ਛਿਣਕ ਦਾ ਸਵਾਲ ਆ। ਤੁਹਾਨੂੰ ਕੋਈ ਗਲਤ ਕਮੈਂਟ ਕਰੇ, ਗਾਲਾਂ ਕੱਢੇ, ਟੈਂਪੂ ਕਹੇ, ਤੁਹਾਨੂੰ ਚੰਗਾ ਤਾਂ ਨਹੀਂ ਲੱਗੂ? ਨਾ ਨਾ ਨਾ, ਬਿਲਕੁਲ ਨਹੀਂ।
बात तो सही है।
ਤੇ ਮੇਰੇ ਲਈ ਪਹਿਲੇ ਪਹਿਲੇ ਮੈਨੂੰ ਫੀਲ ਹੋਣਾ ਸ਼ੁਰੂ ਹੋਇਆ ਹੈ ਨਾ ਥੋੜਾ ਜਿਹਾ, ਫਿਰ ਮੈਂ ਉਸ ਚੀਜ਼ ਨੂੰ ਨਾ ਆਪਣਾ ਉਹ ਬਣਾ ਲਿੱਤਾ, ਮਤਲਬ ਮੋਟੀਵੇਸ਼ਨ
ਹੂੰ ਹੂੰ
ਉਹਨੂੰ ਮੋਟੀਵੇਸ਼ਨ ਨਹੀਂ ਕਹਿੰਦੇ ਮੈਡ ਜੀ, ਉਹਨੂੰ ਬੇਸ਼ਰਮੀ ਕਹਿੰਦੇ ਆ।
ਮਿਲਣ ਲੱਗ ਪਈ ਮੈਨੂੰ ਕਿ ਹਾਂ, ਇਫ ਮੇਰੇ 'ਚ ਕੋਈ ਨਾ ਕੋਈ ਤਾਂ ਗੱਲ ਹੋਊਗੀ ਨਾ,
ਹੂੰ
ਗੱਲ ਹੀ ਤਾਂ ਨਹੀਂ ਹੈਗੀ ਕੋਈ ਮੈਡ ਜੀ, ਸਗੋਂ ਰੱਬ ਤੋਂ ਵੀ ਗਲਤੀ ਨਾਲ ਦੋ ਤਿੰਨ ਅੰਗ ਗਲਤ ਲੱਗ ਗਏ।
ਜਿਹੜਾ ਲੋਕੀ ਬੁਰਾ ਬੋਲਦੇ ਆ ਜਾਂ ਕੁਛ ਨਾ ਕੁਛ you know ਮਾੜਾ ਬੋਲਦੇ ਆ, ਇਹਦਾ ਮਤਲਬ ਮੇਰੇ 'ਚ ਕੋਈ ਚੰਗਾ ਗੁਣ ਵੀ ਹੈਗਾ ਵਾ, ਹੈ ਨਾ, ਜਿਹੜਾ ਕਿ ਲੋਕਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ।
ਹਾਂ ਹਾਂ ਹੂੰ ਹੂੰ ਹੂੰ
ਬਰਦਾਸ਼ਤ? ਉਹ ਸਾਲੀ ਤੂੰ ਡਰੇਕ ਹੈ।
ਇੱਕ ਮੇਰਾ ਜਿਹੜਾ Song ਸੀਗਾ ਪੈਸੇ ਚਾਰ, ਹੈ ਨਾ,
ਹੂੰ ਹਾਂਜੀ ਹਾਂਜੀ ਹਾਂਜੀ, ਪਿੱਛੇ ਆਇਆ।
ਨਾ ਪੈਸੇ ਚਾਰ ਨਹੀਂ, ਚੁੱਪੇ ਚਾਰ ਹੋਣੇ ਚਾਹੀਦੇ ਸੀ, ਜਿੱਦਾਂ ਤੇਰੀਆਂ ਹਰਕਤਾਂ ਨੇ ਗਾਣੇ ਵਿੱਚ।
ਤੇ ਉਹਦਾ ਵੀ ਲਾਈਕ ਫੁੱਲ ਨਾਈਟ ਸ਼ੂਟ ਚੱਲਿਆ ਸੀਗਾ, ਹੈ ਨਾ, ਤੇ ਉਹ ਵੀ ਬਹੁਤ ਟਾਇਰਿੰਗ ਸੀਗਾ।
ਅੱਛਾ ਜੀ, ਅੱਛਾ,
ਆਫ ਕੋਰਸ ਤੁਸੀਂ ਥੱਕਦੇ ਹੋ।
ਹੂੰ ਹੂੰ ਹੋ ਜਾਂਦਾ ਡੈਫੀਨਿਟਲੀ।
ਹਾਂਜੀ।
ਸਹੀ ਗੱਲ ਹੈ, ਰਾਤ ਦੇ ਸ਼ੂਟ ਤੇ ਬੰਦਾ ਥੱਕ ਹੀ ਜਾਂਦਾ, ਖਾਸ ਕਰਕੇ ਸ਼ੂਟ ਜਦੋਂ ਬੈੱਡ ਤੇ ਲੰਬੇ ਪਾ ਕੇ ਕੀਤਾ ਹੋਵੇ।
बड़ा हरामी हो बेटा।
मजा आया।